ਵੇਖ ਲੋ ਦੁਨੀਆ ਗੋਲ ਆ। ਪਹਿਲਾਂ ਗੈਸ ਤੇ ਚਾਹ ਬਣਦੀ ਆ।
ਫਿਰ ਚਾਹ ਨਾਲ ਗੈਸ ਬਣ ਜਾਂਦੀ ਹੈ।
ਹਰਜੀਤ, ਮੈਂ ਚੱਕਾ ਘੁਮਾ ਘੁਮਾ ਕੇ ਵੇਖ ਲਿਆ ਇੰਨੀ ਵਾਰੀ, ਇਹ ਠਕ ਠਕ ਦੀ ਆਵਾਜ਼ ਪਤਾ ਨਹੀਂ ਕਿਉਂ ਨਹੀਂ ਹਟਦੀ।
ਧਿਆਨ ਨਾਲ ਚੈੱਕ ਕਰੋ ਹਾਂ, ਤੁਸੀਂ ਤੇ ਕਹਿੰਦੇ ਮੈਂ ਮਕੈਨਿਕ ਹੀ ਬੜਾ ਵਧੀਆ ਵਾਂ। ਮੈਂ ਸਾਰੀਆਂ ਹਾਊਸ ਵਾਈਫ ਨੂੰ ਦੱਸਣਾ ਚਾਹੁੰਦੀ ਆ ਕਿ ਤੁਸੀਂ ਨਾ ਚਾਹ ਪੀਣੀ ਬੰਦ ਕਰ ਦਿਓ। ਚਾਹ ਪੀ ਪੀ ਕੇ ਨਾ ਘਰ ਵਾਲੀਆਂ ਐਂ ਕਾਲੀਆਂ ਹੋ ਜਾਂਦੀਆਂ ਨੇ।
ਘਰ ਵਾਲਿਆਂ ਦਾ ਲਹੂ ਪੀ ਪੀ ਕੇ ਲਾਲ ਤੇ ਤੁਸੀਂ ਹੋਈਆਂ ਨਹੀਂ।